ਪਾਣੀ ਵਾਲੀ ਬੱਸਾਂ ਨੂੰ ਤੁਹਾਡੇ ਵੱਲੋਂ ਸ਼ੁਰੂ ਸ਼ੁਰੂ ਕੀਤੀਆਂ ਗਈਆਂ ਸੀ, ਉਹਨਾਂ ਨੂੰ ਅੰਦਰ ਡੱਕਿਆ ਹੋਇਆ। ਹੁਣ ਜੋ ਸਥਿਤੀਆਂ ਬਣੀਆਂ, ਉਦੋਂ ਤੋਂ ਤੁਹਾਡਾ ਮਜ਼ਾਕ ਉਡਾਇਆ ਜਾਂਦਾ ਸੀ ਉਹਨਾਂ ਬੱਸਾਂ ਨੂੰ ਲੈ ਕੇ। ਲੱਗਦਾ ਤੁਹਾਨੂੰ ਅੱਜ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਚੰਡੀਗੜ੍ਹ 'ਚ ਬਣ ਰਹੀਆਂ ਨੇ, ਪਾਣੀ ਵਿੱਚ ਉਤਾਰ ਦਿੱਤੀਆਂ, ਉਹ ਵੀ ਕੰਮ ਆ ਸਕਦੀਆਂ ਸੀ?
ਸੌ ਪਰਸੈਂਟ। ਆ ਦੇਖੋ, ਆ ਜਿਹੜੇ ਲੋਕ ਹੈ ਨਾ, ਆ ਜਿਹੜੇ ਲੀਡਰ ਹੈ, ਆ ਵੀਹ ਸਾਲ ਆਪਣੇ ਤੋਂ ਪਿੱਛੇ ਹੈ ਦਿਮਾਗ।
ਸ਼੍ਰੋਮਣੀ ਅਕਾਲੀ ਦਲ।
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਕੋਈ ਗੱਲ ਨਹੀਂ।
ਐਮਐਲਏ ਜੀਵਨ ਜੋਤ ਦਾ ਹਸਬੈਂਡ ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਕੀ ਕਰਦੇ ਪਏ ਹੋ?
ਤੁਸੀਂ ਬਦਮਾਸ਼ੀ ਕਰੋਗੇ? ਨਵਾਂ ਹੀ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਕਰੋ ਕਰੋ।
ਜੋਤ ਦਾ ਹਸਬੰਡ ਆ।
ਨਹੀਂ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ ਉਹ ਨਹੀਂ ਸੁਣਦੇ ਪਏ।
ਬਦਮਾਸ਼ੀ ਕਰਦਾ ਆ। ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ ਐਮਐਲਏ ਬਦਮਾਸ਼ੀ ਕਰਦੇ ਪਏ?
ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ।
ਬਦਮਾਸ਼ੀ ਕਰਦੇ
ਤੁਸੀਂ ਬੋਲਦੇ ਕਿੱਦਾਂ ਪਏ ਹੋ? ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਏਦਾਂ ਦੀ ਗੱਲ ਹੈ ਤੇ ਮਤਲਬ ਤੁਹਾਡੀ ਵੇਖੋ, ਤੁਸੀਂ ਹਾਲ ਕਰਦੇ ਕੀ ਪਏ ਹੋ?
ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ, ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਰੋਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ।
ਓਏ।
ਪਿੱਛੇ ਸਾਰਾ ਜਾਮ ਲੱਗਾ।
ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਰੋਂਗ ਸਾਈਡ ਗਲਤ।
ਹੁਣ ਨਹੀਂ ਲੱਗਾ, ਉਦੋਂ ਲੱਗਾ ਸੀ। ਤੁਸੀਂ
ਸਵਾਲ ਕਰਿਆ ਕਰੋ ਲੀਡਰਾਂ ਨੂੰ, ਪਰ ਅੱਜ ਸਵਾਲ ਕਰਨ ਦੇ ਉੱਤੇ ਉਹ ਪਰਚੇ ਪਾ ਦਿੰਦੇ ਆ।
ਪਰਚਾ ਪਾ ਕੇ ਕੀ ਕਰ ਲੇਗਾ ਸਾਡਾ? ਕੁਝ ਨਹੀਂ ਕਰ ਸਕਦਾ ਸਾਡਾ ਉਹ।
ਤੁਹਾਨੂੰ ਡਰ ਨਹੀਂ ਲੱਗਦਾ?
ਕੋਈ ਡਰ ਨਹੀਂ, ਜਿੱਥੇ ਆਖੇਗਾ ਉੱਥੇ ਅਪੜਾਂਗੇ, ਭਗਵੰਤ ਮਾਨ ਦੇ ਘਰ ਉੱਪਰ ਜਾਂਗੇ। ਭਗਵੰਤ ਮਾਨ ਕਿੱਡਾ ਜੰਮ ਪਿਆ ਵੱਡਾ ਚੌਧਰੀ।
ਕੀ ਲੱਗਦਾ, ਭਗਵੰਤ ਮਾਨ ਕੋਲੇ ਪਾਵਰ ਨਹੀਂ ਹੈ? ਦਿੱਲੀ ਵਾਲੇ ਕਬਜ਼ ਹੋ ਗਏ।
ਪਾਵਰ ਇਹ ਕਿਤੇ ਸਾਨੂੰ ਮਾਰੂ ਇਹ ਪੰਜਾਬ ਨੂੰ?
ਮੁੱਖ ਮੰਤਰੀ ਹੈ ਪੰਜਾਬ ਦਾ ਉਹ।
ਮੁੱਖ ਮੰਤਰੀ ਹੋਵੇਗਾ ਤੇ ਹੋਵੇਗਾ, ਪਰ ਸੋਚ ਮੁੱਖ ਮੰਤਰੀ ਵਾਲੇ ਕਰੇ ਕੰਮ। ਸਾਰਾ ਲ- ਪੰਜਾਬ ਡੁੱਬਣ ਕੇ ਮਰਨ ਤੇ ਆਇਆ, ਤੂੰ ਉਹਨੂੰ ਚੇਤੇ ਤੇ ਕੋਈ।
ਕਦੇ ਮਿਲੇ ਹੋ ਮੁੱਖ ਮੰਤਰੀ ਨੂੰ ਤੁਸੀਂ?
ਉਹ ਮੈਂ ਇਹੋ ਜਿਹੇ ਮੱਥੇ ਨਹੀਂ ਲੱਗਦਾ ਇਹੋ ਜਾਂਦੇ।
हाँ, इसको बाहर निकालिए। अरे, कुछ भी कर सकते।